ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! SSP gurdaspur ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜੰਗਬੰਦੀ ਦੇ ਫੈਸਲੇ ਤੋਂ ਬਾਅਦ ਜਿੱਥੇ ਮਿਜ਼ਾਈਲਾਂ ਦੇ ਧਮਾਕਿਆਂ ਦਾ ਸ਼ੋਰ ਸ਼ਾਂਤ ਹੋਣ ਤੋਂ ਬਾਅਦ ਲੋਕਾਂ ਨੇ ਜਿਹੜਾ ਸੁੱਖ ਦਾ ਸਾਹ ਲਿਆ ਸੀ, ਉੱਥੇ ਹੀ ਜੇਕਰ gurdaspur ਦੀ ਗੱਲ ਕਰੀਏ ਤੇ gurdaspur ਦੇ ਵਿੱਚ ਅੱਜ ਦੇਰ ਸ਼ਾਮ ਜਿਹੜਾ ਮਾਹੌਲ ਉਸ ਵੇਲੇ ਫਿਰ ਗਰਮਾ ਗਿਆ, ਜਦੋਂ ਇੱਥੋਂ ਦੇ ਜਿਹੜੇ ਕਾਂਗਰਸੀ ਵਿਧਾਇਕ ਨੇ ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਦੀ ਅਗਵਾਈ ਦੇ ਵਿੱਚ ਜੋ ਹਨੂੰਮਾਨ ਚੌਂਕ ਦੇ ਵਿੱਚ ਇੱਕ ਧਰਨਾ ਦਿੱਤਾ ਗਿਆ। ਸੋ ਇਹ ਜੋ ਧਰਨਾ ਦਿੱਤਾ ਗਿਆ, ਤੁਹਾਨੂੰ ਦੱਸ ਦਈਏ ਕਿ ਮਿਲਕ ਪਲਾਂਟ ਦੇ ਨਾਲ ਸੰਬੰਧਿਤ ਚੇਅਰਮੈਨ ਨੇ ਸੁਰਿੰਦਰ ਕੁਮਾਰ, ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਉਹਨਾਂ ਦੀ ਜਿਹੜੀ ਹੈ ਕਿਸੇ ਮਾਮਲੇ ਨੂੰ ਲੈ ਕੇ ਅਰੈਸਟ ਪਾ ਲਈ ਗਈ ਹੈ, ਜਿਸ ਨੂੰ ਲੈ ਕੇ ਜੋ ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਉਹਨਾਂ ਵੱਲੋਂ ਆਪਣੇ ਤਮਾਮ ਸਾਥੀਆਂ ਸਮੇਤ ਕਰੀਬ ਘੰਟੇ 2 ਘੰਟੇ ਤੋਂ ਇਹ ਜੋ ਧਰਨਾ ਪ੍ਰਦਰਸ਼ਨ ਹੈ ਇਹ ਜਾਰੀ ਹੈ। ਸ਼ਬਦੀ ਜੰਗ ਜਿਹੜੀ ਹੈ ਉਹ ਜਾਰੀ ਹੈ। ਪਰ ਬਰਿੰਦਰਮੀਤ ਸਿੰਘ ਪਾਹੜਾ ਵਿਧਾਇਕ ਦਾ ਕੀ ਕਹਿਣਾ, ਆਓ ਗੱਲਬਾਤ ਕਰ ਲੈਂਦੇ ਹਾਂ। ਪਾਹੜਾ ਸਾਹਿਬ, ਜਿਹੜੇ ਮਿਜ਼ਾਈਲਾਂ ਦੇ ਧਮਾਕੇ ਸਨ ਉਹ ਸ਼ਾਂਤ ਹੋਏ, ਲੋਕਾਂ ਨੇ ਸ਼ੁਕਰ ਕੀਤਾ, ਤੁਸੀਂ ਸ਼ਬਦੀ ਫਾਇਰ ਸ਼ੁਰੂ ਕਰਤੇ, ਇਹੋ ਜਿਹਾ ਕੀ ਹੋ ਗਿਆ?
ਦੇਖੋ, ਤੁਹਾਨੂੰ ਸਭ ਜੀ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ 84 ਸਾਲ ਦੇ ਜਿਹੜੇ ਸਾਡੇ ਚੇਅਰਮੈਨ ਆ ਮਿਲਕ ਪਲਾਂਟ gurdaspur Surinder Sharma ji, ਉਹਨਾਂ ਤੇ 409 ਦਾ ਜਿਹੜਾ ਕਿ ਮੁਲਾਜ਼ਮ ਤੇ ਧਾਰਾ ਲੱਗਦੀ ਹੈ, ਉਹ ਇਸ SHO ਸਦਰ ਨੇ ਨਜਾਇਜ਼ ਪਰਚਾ ਦੇ ਕੇ ਵਿਦਆਊਟ ਕੋਈ ਮਤਲਬ ਜਿਹੜਾ ਇਹਨਾਂ ਨੇ ਪੁਲਿਸ ਨੇ ਇਹ ਬਹਾਨਾ ਰੱਖਿਆ ਵੀ ਸਾਨੂੰ ਤੇ ਥੱਲਿਓਂ ਇੰਸਪੈਕਟਰ ਤੇ AR ਨੇ ਲਿਖ ਕੇ ਭੇਜਿਆ। ਕੋਆਪਰੇਟਿਵ ਡਿਪਾਰਟਮੈਂਟ ਨੂੰ ਜਿੰਨਾ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ, ਇਹ ਜਦੋਂ ਇਨਕੁਆਇਰੀ ਹੁੰਦੀ ਆ ਬਕਾਇਦਾ ਜਿਹਦੇ ਖਿਲਾਫ ਹੁੰਦੀ ਉਹਨੂੰ ਮੌਕਾ ਦੇਣਾ ਪੈਂਦਾ, ਉਹਨੂੰ ਸੱਦਣਾ ਪੈਂਦਾ, ਉਹਨੂੰ ਚਿੱਠੀ ਪੱਤਰ ਕੱਢਣਾ ਪੈਂਦਾ ਵੀ ਤੇਰੇ ਖਿਲਾਫ ਆਹ ਸਾਨੂੰ ਐਵੀਡੈਂਸ ਆ ਗੁਨਾਹ ਮਿਲਿਆ, ਕਿ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹੋ। ਉਹਨਾਂ ਨੇ ਕੋਈ ਚਿੱਠੀ ਨਹੀਂ ਕੱਢੀ, ਕੋਈ ਚੇਅਰਮੈਨ ਨੂੰ ਬੁਲਾਇਆ ਨਹੀਂ, ਔਰ ਜਿਨ੍ਹਾਂ ਦਾ ਕੋਈ ਤੁਕ ਹੀ ਨਹੀਂ ਬਣਦਾ ਉਹ ਚਾਰ ਪੰਜ ਚੀਜ਼ਾਂ ਵਿੱਚ ਐਵੇਂ ਪਾਤੀਆਂ ਜਿਨ੍ਹਾਂ ਦਾ ਕੋਈ ਤਾਲੁਕਾਤ ਨਹੀਂ। ਮੈਂ SSP ਸਾਹਿਬ ਨੂੰ ਬਹਿ ਕੇ ਕੱਲੀ ਕੱਲੀ ਗੱਲ ਤੇ ਡਿਸਕਸ ਕਰਕੇ ਆਇਆ। ਉਹ ਕਹਿੰਦੇ ਸਾਨੂੰ ਡਿਪਾਰਟਮੈਂਟ ਨੇ ਲਿਖਤਾ, ਅਸੀਂ ਪਰਚਾ ਦੇ ਦਿੱਤਾ। ਹਾਲਾਂਕਿ ਮੈਨੂੰ ਪਤਾ ਇੱਕ ਮਹੀਨੇ ਤੋਂ ਪਰਚਾ ਇਸ SHO ਕੋਲ ਪਿਆ ਸੀਗਾ, ਗਲਤ ਪਰਚਾ ਸੀ, ਇਹ ਕਰਦੇ ਨਹੀਂ ਸੀ। ਉੱਥੇ ਪਹਿਲਾਂ ਇੱਕ ਇੰਸਪੈਕਟਰ ਕੋਆਪਰੇਟਿਵ ਲਾਇਆ ਸੀ ਜਿਹਨੂੰ ਇਹਨਾਂ ਕਿਹਾ ਪਰਚਾ ਕਰ, ਖਿਲਾਫ ਲਿਖ, ਉਹਨੇ ਲਿਖਿਆ ਨਹੀਂ, ਇਹਨਾਂ ਉਹਨੂੰ ਬਦਲਤਾ। ਫਿਰ ਲਵਜੀਤ ਆ ਜਿਹਨੇ ਸਰਪੰਚੀ ਦੇ ਕਾਗਜ਼ ਮੇਰੇ 15 ਦੇ 15 ਪਿੰਡ ਉਹਦੇ ਕੋਲ ਜਿਹਨੇ ਉਹ ਰਿਜੈਕਟ ਕੀਤੇ ਵਿੱਚੇ ਮੈਂਬਰ ਪੰਚਾਇਤਾਂ ਦੇ, ਉਹਨੂੰ ਇਹਨਾਂ ਨੇ ਲਾਇਆ ਔਰ ਉਹਨੇ ਜਿਹੜੀ ਉਹ ਰਿਪੋਰਟ ਬਣਾਤੀ ਔਰ ਉਹਦੇ 'ਚ ਵੀ ਉਹਨੇ ਐਂਡ 'ਚ ਇਹ ਲਿਖਿਆ ਕਿ 90 ਦਿਨ ਜਿਹੜੇ ਹੋ ਗਏ ਆ, ਇਹਦੇ 'ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ। ਜੇ ਉਹ ਵੀ ਪੜ੍ਹੋਗੇ ਨਾ ਤੇ ਪਰਚਾ ਉਹ ਵੀ ਨਹੀਂ ਬਣਦਾ। ਅਖੀਰ 'ਚ ਉਹਨੇ ਇੱਕ ਸ਼ਬਦ ਲਿਖਿਆ ਕਿਉਂਕਿ ਉਹਨੂੰ ਲਿਖਣਾ ਪੈਣਾ ਸੀ। ਔਰ ਇਹ ਗੱਲਾਂ ਤੇ ਮੇਰੀ 1.5 ਘੰਟਾ SSP ਸਾਹਿਬ ਨਾਲ ਗੱਲ ਹੋਈ। ਉਹਨਾਂ ਨੇ SHO ਨੂੰ ਬਹੁਤ ਝਾੜਿਆ, ਬਹੁਤ ਝਾੜਿਆ, ਮਤਲਬ ਮੈਂ ਜੇ ਸ਼ਬਦ ਨਹੀਂ ਦੱਸ ਸਕਦਾ। ਪਰ ਕੀ SSP ਸਾਹਿਬ, ਤੁਹਾਨੂੰ ਨਹੀਂ ਸੀ ਪਤਾ ਤੁਹਾਡਾ SHO ਬਿਨਾਂ ਤੁਹਾਡੇ ਸਹਿਮਤੀ ਤੋਂ, ਬਿਨਾਂ ਦੱਸੇ ਨਜਾਇਜ਼ ਪਰਚਾ ਕਰ ਰਿਹਾ? That means ਤੁਹਾਡਾ ਫੇਲੀਅਰ ਆ ਕਿ ਤੁਹਾਡਾ SHO ਤੁਹਾਨੂੰ ਪੁੱਛ ਹੀ ਨਹੀਂ ਰਿਹਾ। ਇਹ ਉਹ SHO ਆ ਜਿਹੜਾ 3-4 ਸਾਲ ਤੋਂ ਇੱਥੇ ਲੱਗਿਆ ਹੋਇਆ। ਇਹ ਉਹ SHO ਆ ਜਿਹਨੇ ਜੀਵਨ ਉੱਥੇ ਚੌਂਕੀ ਇੰਚਾਰਜ ਨਾਲ ਰਲ ਕੇ ਤੇ ਉੱਥੇ ਮੈਡੀਕਲ ਸਟੋਰ ਤੇ ਪੈਸੇ ਲੈਂਦੇ ਸੀ, ਨਸ਼ੇ ਵੇਚਣ ਵਾਲਾ ਜੀਵਨ ਜਿਹੜਾ ਉੱਥੇ। ਜਦ ਅੱਜ ਆ ਜਾਓ ਮੇਰੇ ਨਾਲ ਲਾਈਵ ਆ ਜਾਓ, SSP ਸਾਹਿਬ ਆ ਜਾਣ, ਜੇ ਸਾਰਾ ਇਲਾਕਾ ਉੱਥੇ ਚੀਕਾਂ ਮਾਰਨ ਉੱਠੇਗਾ ਤੇ ਗੱਲ ਕਰਿਓ। ਈਵਨ ਪੁਲਿਸ ਵਾਲੇ ਸੀਨੀਅਰ ਅਫਸਰ, ਮੈਂ ਨਾਂ ਨਹੀਂ ਲੈਂਦਾ, ਉਹ ਜਾਣਦੇ ਨੇ ਐਂਡ ਦੇ ਐਡਮਿਟਡ ਕਿ ਉਸ ਮੈਡੀਕਲ ਸਟੋਰ ਦੇ ਉੱਤੇ ਠੀਕ ਆ, ਇਹ ਪੈਸੇ ਲੈਂਦਾ ਰਿਹਾ। ਔਰ ਹੁਣ ਵੀ ਇਹ SHO ਜੋ ਕਰਦਾ ਮੈਂ ਦੱਸ ਕੇ ਆਇਆ। ਉਹੀ ਬੰਦਾ 3-4 ਸਾਲ ਤੋਂ ਟਿਕ ਸਕਦਾ ਜਿਹੜਾ ਪੈਸੇ ਦਿੰਦਾ, ਜਿਹੜਾ ਇਹੋ ਜਿਹੇ ਹਲਕੇ ਹੋਏ ਇੰਚਾਰਜਾਂ ਨੂੰ ਪੈਸੇ ਦਿੰਦਾ। ਉਹੀ BDO ਜਿਹੜਾ ਚੋਰ ਇੱਥੇ ਲਾਇਆ ਸੀਗਾ, ਜਿਹਨੂੰ ਮੈਂ ਸਸਪੈਂਡ ਕਰਾਇਆ, ਉਹੀ BDO ਇੱਥੇ ਲਾ ਲਾ ਕੇ ਬਾਰ-ਬਾਰ ਲਾਇਆ ਔਰ ਜੋ ਉਹਨੇ ਕੀਤਾ ਉਹਨੂੰ ਫੇਰ ਇਹ ਸ਼ੈਲਟਰ ਕਰਦਾ ਸੀ। ਕਿਉਂ, ਵਾਏ, ਕੀ ਇੰਨਾ ਮਿੱਠਾ ਇਹਨਾਂ ਲੋਕਾਂ ਦੇ ਨਾਲ? Because ਕਿ ਮੂੰਹ ਪਿਆ ਹੋਇਆ ਵੀ ਪਹਿਲਾਂ ਉੱਥੇ SS board ਦੇ ਵਿੱਚ ਮਾਲ ਖੱਟਾ, ਹੁਣ ਇੱਥੇ ਖਾਧੋ। ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਇਹ ਜਿਹੜਾ ਟੋਟਲੀ ਫਾਲਸ ਕੇਸ ਇੱਕ 84 ਸਾਲ ਦੇ ਬਜ਼ੁਰਗ ਨਾਲ ਕੀਤਾ। He is a hypertension patient, he is a heart patient, he is a BP patient. ਉਹਦੇ ਗੋਡੇ ਸੁੱਜੇ ਹੋਏ ਆ, he cannot walk even properly. ਯਾਰ, ਤੁਸੀਂ ਉਸ ਬੰਦੇ ਤੇ ਉਹਨੂੰ ਪਲਾਂਟ ਚੋਂ ਨਿਕਲ ਰਿਹਾ ਤੇ ਉਹਨੂੰ ਚੱਕ ਕੇ ਗੱਡੀ 'ਚ ਪਾ ਕੇ ਲੈ ਆਏ। ਉਹ is he a terrorist? ਉਹ ਟੈਰਰਿਸਟ ਹੀ ਆ। ਜਦੋਂ ਤੂੰ ਉੱਦਾਂ ਕਹੋ ਵੀ ਆ ਜਾਓ, ਅਸੀਂ ਛੱਡ ਆਉਂਦੇ। ਇੰਨੀ ਮਤਲਬ ਘਿਨਾਉਣੀ ਹਰਕਤ ਇਸ SHO ਨੇ। ਜਦੋਂ ਪਿਛਲੀ ਵਾਰ ਵੀ ਹੋਇਆ ਸੀ ਕੰਮ, ਜਦੋਂ ਉੱਥੇ ਕੂੜੇ ਵਾਲਾ ਡੰਪ ਦਾ ਕੰਮ ਸੀਗਾ ਤੇ ਮੁਲਾਜ਼ਮਾਂ ਨੂੰ ਕੁੱਟ ਪਈ, ਇਸ SHO ਨੇ ਜਿਨ੍ਹਾਂ ਨੇ ਕੁੱਟਿਆ ਉਹਨਾਂ ਨੂੰ ਕੁਝ ਨਹੀਂ ਕਿਹਾ। ਕਮੇਟੀ ਦੇ ਮੁਲਾਜ਼ਮ, ਸੀਨੀਅਰ ਮੁਲਾਜ਼ਮ, ਜਿਹੜਾ ਕਿ ਰੋ ਪਿਆ ਅੱਖਾਂ 'ਚ ਵੀ ਸਾਰੀ ਜ਼ਿੰਦਗੀ ਨੌਕਰੀ ਕਰਦੇ ਹੋ ਗਿਆ, ਤੇ ਸਾਨੂੰ SHO Gypsy 'ਚ ਪਾ ਕੇ ਲੈ ਗਿਆ। ਉਦੋਂ DIG ਸਾਹਿਬ, SSP ਸਾਹਿਬ, SP ਸਾਹਿਬ ਸਾਰਿਆਂ ਦੇ ਵਿੱਚ ਪਏ। ਮੇਰੇ ਕੋਲ ਆਣ ਕੇ ਘਰ ਗੱਲਬਾਤ ਹੋਈ। ਮੈਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਤੁਸੀਂ ਜਿਹੜਾ ਕੂੜਾ ਚੱਕੋ ਤੁਸੀਂ, ਅਸੀਂ ਕੱਲ੍ਹ ਇਹਦਾ ਪਰਚਾ ਕਰ ਦਿਆਂਗੇ। ਮੈਂ ਕਿਹਾ ਜੀ ਠੀਕ ਆ। ਅੱਜ ਤੱਕ ਉਹ ਪਰਚਾ ਨਹੀਂ ਹੋਇਆ। ਅਸੀਂ ਫਿਰ ਵੀ ਮਿੱਟੀ ਪਾਈ। ਯਾਰ, ਛੋਟੇ ਛੋਟੇ ਗੱਲਾਂ ਤੇ ਚੰਗੇ ਨਹੀਂ ਲੱਗਦੇ ਅਸੀਂ ਵੀ ਪੁਲਿਸ ਨੂੰ ਵੀ ਤੰਗ ਕਰੀਏ ਤੇ ਅਸੀਂ ਵੀ ਤੰਗ ਹੋਈਏ। ਹੁਣ ਵੀ ਤੁਹਾਨੂੰ ਪਤਾ ਯਾਰ, ਮੈਂ 4-5 ਮਹੀਨੇ ਤੋਂ ਸਾਇਲੈਂਟ ਬੈਠਾ ਹੋਇਆ। ਕੋਈ ਮੇਰੀ ਸਵਾਏ ਕਿਤੇ ਭੋਗ ਆ ਗਿਆ, ਕਿਤੇ ਕੋਈ ਪ੍ਰੋਗਰਾਮ ਆ ਗਿਆ, ਮੈਂ ਆਪਦਾ ਜੋ ਮੇਰਾ ਫਰਜ਼ ਆ ਉਹ ਨਿਭਾ ਰਿਹਾ। ਮੇਰਾ ਕੋਈ ਕਿਸੇ ਨਾਲ ਉਹ ਨਹੀਂ ਸੀ ਵੀ ਮੈਂ ਕਿਸੇ ਨੂੰ ਤੰਗ ਕਰ ਰਹੇ ਮੇਰੇ ਵਰਕਰ ਜਾਂ ਨੋ। ਸੁੱਤੇ ਪਿਆਂ ਨੂੰ ਇਸ ਬੰਦੇ ਦੇ ਉੱਤੇ ਪਰਚਾ ਕਰ ਲਿਆ ਤੇ ਉਹਦੇ ਤੇ ਨਜਾਇਜ਼ ਪਰਚਾ ਹੋਇਆ, ਜਿਹਦੇ ਸਬੰਧ 'ਚ ਸਾਰੇ ਡਾਇਰੈਕਟਰ ਔਰ ਸਾਰੇ ਇੱਥੇ ਇਕੱਠੇ ਹੋਏ ਆ। ਬਲਜੀਤ ਸਿੰਘ ਪਾਹੜਾ ਜੋ ਇੱਥੋਂ ਦੇ ਵੀ ਡਾਇਰੈਕਟਰ ਨੇ ਔਰ ਪੰਜਾਬ ਦੇ ਵੀ ਡਾਇਰੈਕਟਰ ਨੇ, ਸਾਰੇ ਪੰਜਾਬ ਦੇ ਡਾਇਰੈਕਟਰਾਂ ਦੇ ਵੀ ਟੈਲੀਫੋਨ ਆ ਗਏ ਆ। ਔਰ ਇਹ ਜੇਕਰ ਕੋਈ ਸਹੀ ਫੈਸਲਾ SSP ਸਾਹਿਬ ਵੱਲੋਂ ਨਹੀਂ ਲਿਆ ਗਿਆ ਤੇ ਸਵੇਰ ਤੋਂ ਜਿਹੜਾ ਪੂਰੇ ਪੰਜਾਬ ਦੇ ਪਲਾਂਟਾਂ ਦੇ ਵਿੱਚ ਵੀ ਜਿਹੜਾ ਪ੍ਰੋਗਰਾਮ ਉਲੀਕ ਕੇ ਉੱਥੇ ਵੀ ਬੰਦ ਕਰਾਂਗੇ ਪਲਾਂਟ ਸਾਰੇ, ਧਰਨੇ ਦਿਆਂਗੇ ਔਰ ਸਾਰਾ ਦੁੱਧ ਜਿਹੜਾ ਜਿਹੜਾ ਖਰਾਬ ਹੋਏਗਾ, ਨਹੀਂ ਚੁੱਕਿਆ ਜਾਏਗਾ, ਉਹ SSP gurdaspur ਤੇ SHO ਜ਼ਿੰਮੇਵਾਰ ਹੋਏਗਾ, ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਔਰ ਸਵੇਰ ਤੋਂ ਜਿਹੜਾ ਕੂੜੇ ਦੀ ਜਗ੍ਹਾ ਇੱਕ ਸਾਲ ਤੋਂ ਸਾਨੂੰ ਨਹੀਂ ਦਿੱਤੀ ਜਾ ਰਹੀ, ਬਾਰ-ਬਾਰ ਬਾਰ-ਬਾਰ ਅਸੀਂ ਕਹਿ ਰਹੇ ਹਾਂ। ਉਦੋਂ ਵੀ ਇਸ SHO ਦੇ ਤੇ ਇਸ ਹਲਕਾ ਇੰਚਾਰਜ ਕਰਕੇ ਜਿਹੜਾ ਕੰਮ ਖਰਾਬ ਹੋਇਆ ਸੀ, ਹੁਣ ਵੀ ਇਹਨਾਂ ਦੋਵਾਂ ਕਰਕੇ ਹੋਇਆ। ਸੋ ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਕਹਿਣਾ ਯਾਰ ਸਾਡੀ ਵੀ ਕੋਈ ਥੋੜ੍ਹੀ ਜਿਹੀ ਮਜਬੂਰੀ ਸਮਝੋ। ਜੇ ਰਾਜਨੀਤੀ ਕਰਨੀ ਹੋਵੇ ਤੇ ਅਸੀਂ ਬੜੇ ਆਰਾਮ ਨਾਲ ਕਰ ਸਕਦੇ ਸੀ, 2 ਮਹੀਨੇ ਬਾਅਦ, 4 ਮਹੀਨੇ ਬਾਅਦ, 6 ਮਹੀਨੇ ਬਾਅਦ, 8 ਮਹੀਨੇ ਬਾਅਦ, ਪਰ ਅਸੀਂ ਇੱਕ ਸਾਲ ਤੋਂ ਕੋਈ ਰਾਜਨੀਤੀ ਨਹੀਂ। ਅਸੀਂ ਆਪ ਦਾ ਸਿਰ ਉਡਾ ਕੇ ਉਹ ਕੂੜਾ ਚੱਕਿਆ, ਅੱਜ ਵੀ ਚੱਕ ਰਹੇ ਸੀ, ਪਰ ਬਾਰ-ਬਾਰ ਬਾਰ-ਬਾਰ ਅੱਜ ਜਦੋਂ ਨਵੇਂ ADC ਸਾਹਿਬ ਆਏ, ਉਹਨਾਂ ਨੂੰ ਵੀ ਮਿਲ ਕੇ ਆਏ ਵੀ ਸਾਰਾ ਪ੍ਰੋਬਲਮ ਆ ਰਹੀ ਆ, ਅੱਜ ਸਰਪੰਚ ਹੁਣ ਹੱਥ ਖੜੇ ਕਰ ਗਏ ਆ, ਕਿੱਥੇ ਜਾਈਏ? ਪਰ ਨਹੀਂ ਕੋਈ ਸੁਣਵਾਈ, ਉਧਰ ਕੋਈ ਕਿਸੇ ਦਾ ਕੋਈ ਧਿਆਨ ਨਹੀਂ, ਉਧਰ ਕਿਸੇ ਦਾ ਕੋਈ ਧਿਆਨ ਨਹੀਂ, ਨਾ ਇਹਦਾ ਧਿਆਨ। ਔਰ ਉਹ ਜਿਹੜਾ ਕੂੜਾ ਉਹ ਦੱਸ ਦਿੰਦੇ ਆ ਸਾਰੇ ਸ਼ਹਿਰ ਵਾਸੀਆਂ ਨੂੰ, ਹੱਥ ਜੋੜ ਕੇ ਮੈਂ ਮਾਫੀ ਮੰਗ ਲੈਂਦਾ ਕਿ ਸਵੇਰੇ ਅਸੀਂ ਗੱਡੀਆਂ ਜੋ ਜਿੰਨੀਆਂ ਹੈਗੀਆਂ ਉਹ ਅਵੇਲੇਬਲ ਉਹ ਭਰਾਂਗੇ, ਭਰ ਕੇ ਅਸੀਂ ਜਿੱਥੇ ਵੀ DC ਸਾਹਿਬ ਕਹਿਣਗੇ, SSP ਸਾਹਿਬ ਕਹਿਣਗੇ, ਅਸੀਂ ਉੱਥੇ ਲਾ ਦਾਂਗੇ। We will not take any other action ਕਿ ਅਸੀਂ ਇਹਨੂੰ ਕੂੜੇ ਨੂੰ ਖਿਲਾਰਾਂਗੇ, ਨੋ, ਉਹ ਸਾਡਾ ਕੋਈ ਮੰਤਵ ਨਹੀਂ ਆ। ਪਰ ਕੂੜਾ ਲੋਡ ਕਰਕੇ ਜਿੱਥੇ ਕਹਿਣਗੇ ਉੱਥੇ ਲਾ ਦਾਂਗੇ। ਜਦੋਂ ਜਦੋਂ ਉਹ ਖਾਲੀ ਕਰਾ ਦਿਆ ਕਰਨਗੇ, ਅਸੀਂ ਅਗਲਾ ਕੂੜਾ ਚੱਕ ਲਿਆ ਕਰਾਂਗੇ। ਔਰ ਜੇਕਰ ਉਹ ਕੂੜੇ ਦਾ ਇੰਤਜ਼ਾਮ ਨਹੀਂ ਕਰਦੇ, ਸ਼ਹਿਰ ਦੇ ਵਿੱਚ ਕੋਈ ਬਿਮਾਰੀ ਫੈਲਦੀ ਆ, ਸ਼ਹਿਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਹਾਈਜੀਨਿਕ ਜਿਹੜੀ ਇਹ ਚੀਜ਼ ਦੇ ਅਨਹਾਈਜੀਨਿਕ ਕਰਕੇ ਕਿਸੇ ਤਰ੍ਹਾਂ ਦਾ ਵੀ ਕੋਈ ਲੋਕਾਂ ਨੂੰ ਮੁਸ਼ਕਲ ਆਉਂਦੀ ਆ, solely police department, SSP Sahib and SHO and all other officer, deputy commissioner Sahib, they all will be responsible for this. ਅਸੀਂ ਇਸ ਕਰਕੇ ਆਪਦੀ ਜ਼ਿੰਮੇਵਾਰੀ ਲਿਖਤੀ ਤੌਰ ਤੇ ਆਲਰੇਡੀ ਕਈ ਵਾਰ ਦੇ ਚੁੱਕੇ ਹਾਂ। ਸੋ ਸੋਲਲੀ ਰਿਸਪੌਂਸਿਬਿਲਟੀ ਜਿਹੜੀ DC ਸਾਹਿਬ ਤੇ SSP ਸਾਹਿਬ ਦੀ।
ਅੱਛਾ, ਪਾਹੜਾ ਸਾਹਿਬ, ਇਸ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਥੋੜੀ ਕਲੈਰਿਟੀ ਦੇ ਦਿਓ ਕਿ ਇਹ ਗਬਨ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਗਈ ਹੈ ਜਾਂ ਕੰਡੀਸ਼ਨਾਂ ਨੂੰ ਲੈ ਕੇ ਕੀਤੀ ਗਈ ਹੈ?
ਨਾ ਜੀ, ਨਾ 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 ਨਾ, ਨੋ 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 ਨੋ, ਕੋਈ ਗਬਨ ਗੁਬਨ ਦੀ ਕਾਰਵਾਈ ਨਹੀਂ। ਗਬਨ ਕਾਹਦਾ ਕੀ ਹੋਇਆ? ਹੋਇਆ ਹੀ ਨਹੀਂ। ਤੇ 409 ਤੇ ਫਿਰ 420 ਲੱਗਦੀ।
ਐਸਐਸਪੀ ਸਾਹਿਬ ਨੂੰ ਮਿਲੇ ਸੀ, ਕੀ ਗੱਲਬਾਤ ਹੋਈ ਤੁਹਾਡੀ, ਕਾਹਦਾ ਪਰਚਾ ਜਿਹੜਾ ਹੋਇਆ?
ਮੈਂ ਦੱਸਿਆ ਤੁਹਾਨੂੰ, 409 ਲਾਈ ਆ। ਔਰ ਉਹਦੇ 'ਚ ਜਿਹੜਾ ਡਿਪਾਰਟਮੈਂਟ ਨੇ ਲਿਖ ਕੇ ਭੇਜਿਆ, ਕੋਆਪਰੇਟਿਵ ਡਿਪਾਰਟਮੈਂਟ ਨੇ ਇਹ ਕਿਹਾ ਕਿ ਜਿਵੇਂ ਮੰਨ ਲਓ ਸੁਸਾਇਟੀ ਆ, ਉਹਦਾ ਇਹਨਾਂ ਦੀ ਸੁਸਾਇਟੀ ਆ ਗੁਣੀਆਂ, ਉਹਦੇ ਵਿੱਚ 8 ਲੱਖ ਰੁਪਇਆ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੇ ਦੁੱਧ ਪਾਉਂਦੇ ਆ ਉਹਨਾਂ ਨੂੰ ਨਹੀਂ ਦਿੱਤੇ, ਇਨਸੈਂਟਿਵ ਨਹੀਂ ਦਿੱਤੇ।
ਜੀ ਜੀ ਨਹੀਂ ਦਿੱਤੇ।
ਉਹ ਨਹੀਂ ਨਹੀਂ, ਇਹਨਾਂ ਨੇ ਇਹ ਕਿਹਾ ਕਿ ਉਹ ਖਾਤੇ 'ਚ ਨਹੀਂ ਪਾਏ,
ਕੈਸ਼ ਦਿੱਤੇ ਆ।
ਜੀ ਜੀ
ਪਰ ਉਹਦੇ ਵਿੱਚ ਮੋਡ ਆਫ ਪੇਮੈਂਟ ਕੀ ਆ? ਜਾਂ ਖਾਤਾ ਜਾਂ ਕੈਸ਼। ਜਦੋਂ ਦੁੱਧ ਪਾਉਂਦੇ ਆ, ਕੈਸ਼ ਵੀ ਲੈ ਲੈਂਦੇ ਹਾਂ ਤੇ ਅਸੀਂ ਖਾਤੇ 'ਚ ਵੀ ਪਾ ਲੈਂਦੇ ਹਾਂ। ਜੇ ਤੁਸੀਂ ਮੇਰੇ ਤੋਂ ਦੁੱਧ ਪਾ ਰਹੇ ਹੋ ਤੇ ਮੈਨੂੰ ਪਲਾਂਟ ਤੁਹਾਡੇ 10 ਬੰਦਿਆਂ ਦਾ ਪੈਸੇ ਮੈਨੂੰ ਪਾਤੇ, ਮੇਰਾ mode of payment that can be a through account and that can be a cash. ਤੇ ਜੇ ਮੈਂ ਤੁਹਾਨੂੰ ਨਹੀਂ ਦਿੰਦਾ ਤੇ ਢਿੱਡ ਪੀੜ ਕਿਹਦੇ ਹੋਣੀ ਚਾਹੀਦੀ ਹੈ? ਤੁਹਾਡੇ। ਮੈਂ ਦੇ ਦਿੱਤੇ, ਤੁਸੀਂ ਲੈ ਲਏ, ਤੇ ਢਿੱਡ ਪੀੜ ਇਹਨਾਂ ਦੀ ਕਿੱਥੋਂ ਹੋ ਗਈ ਬਈ? ਇਹੀ ਕੇਸ ਸੀ, ਇਹ ਤੋਂ ਇਲਾਵਾ ਕੋਈ ਕੇਸ ਨਹੀਂ।
ਐਸਐਸਪੀ ਸਾਹਿਬ ਨਾਲ ਫਿਰ ਤੁਹਾਡੀ ਕੀ ਗੱਲਬਾਤ ਹੋਈ?
SSP ਸਾਹਿਬ ਨੇ ਤੇ ਕਿਹਾ ਵੀ ਗਲਤ ਆ, ਜੋ ਹੋਇਆ ਗਲਤ ਆ, ਸਾਨੂੰ ਲਿਖ ਕੇ ਨਾ ਭੇਜਤਾ SHO ਨੂੰ। ਉਹਨਾਂ ਨੇ ਬਥੇਰਾ ਜੋ ਕਹਿਣਾ ਸੀ ਕਿਹਾ, ਬਟ ਅਲਟੀਮੇਟਲੀ ਜੋ ਗਲਤ ਹੋ ਗਿਆ ਉਹ ਤੇ ਕਰਤਾ ਨਾ। ਇਹੋ SHO ਨੇ ਉਦੋਂ ਗੰਦ ਪਾਇਆ, ਇਹੋ ਹੁਣ ਪਾਇਆ। ਤੇ ਜੋ SHO, ਤੁਹਾਨੂੰ ਪੱਤਰਕਾਰਾਂ ਨੂੰ ਕਿਹੜਾ ਭੁਲੇਖਾ ਕੀ ਕਰ ਰਿਹਾ ਉੱਥੇ ਹੋਟਲਾਂ 'ਚ?
ਚੱਲ ਜਾਓ ਉੱਥੇ ਬਾਈਪਾਸ ਤੇ ਹਰਦੋਸ਼ਨੀ ਵਾਲੇ ਰੋਡ ਤੇ ਜਿਹੜੇ ਹੋਟਲ ਨੇ, ਜਦੋਂ ਮਰਜ਼ੀ ਜਾ ਕੇ ਰੇਡ ਕਰ ਲਓ। ਇਹ ਉੱਥੇ ਹੀ ਜਾ ਕੇ ਬੈਠਾ ਹੁੰਦਾ ਇਹਨਾਂ ਦੀ ਛਤਰ ਛਾਇਆ ਤੇ ਜੋ ਉੱਥੇ ਲੋਕ ਰੋਂਦੇ ਨੇ ਮੇਰੇ ਕੋਲ। ਮੈਂ ਕਿਹਾ ਯਾਰ ਮੈਂ ਕਿਹਨੂੰ ਦੱਸਾਂ ਜਾ ਕੇ?
ਸਾਰੇ ਗਲਤ ਕੰਮ ਹੋਟਲ 'ਚ।
ਸਾਰੇ ਗਲਤ ਕੰਮ ਉੱਥੇ ਚੱਲ ਰਹੇ ਆ। ਔਰ ਮੈਂ ਜੇ ਕਿ ਦੱਸਾਂ ਕਿ ਅਫਸਰ ਨੂੰ, ਉਹਨੇ ਕਹਿਣਾ ਵੀ ਸ਼ਿਕਾਇਤ ਆ ਗਈ ਉਹ ਤੇ ਥੋੜਾ ਯਾਰ ਸੰਭਲ ਕੇ ਕਰੀ। ਅਸੀਂ ਐਵੇਂ ਹੀ ਜਦ ਸ਼ਿਕਾਇਤ ਕਰੀਏ, ਜਿੱਦਣ ਹੱਥ ਪਾਉਂਗਾ ਐਸਾ ਪਾਉਂ ਗਿੱਟਿਆਂ ਤੋਂ ਭੜਕਾ ਕੇ ਮਾਰਾਂਗਾ ਇਹਨਾਂ ਲੋਕਾਂ ਨੂੰ।
ਹੁਣ ਅੱਗੇ ਦੀ ਕੀ ਰਣਨੀਤੀ ਹੈ? ਹੁਣ 8 ਵਜੇ ਦਾ ਬਲੈਕ ਆਊਟ ਦਾ ਕਰ ਦਿੱਤਾ ਗਿਆ ਧਰਨਾ।
ਬਲੈਕ ਆਊਟ ਆ, ਮੈਂ ਤੇ ਰਹਿਣਾ ਜੀ ਇੱਥੇ, ਔਰ ਇੱਥੋਂ ਥੋੜੀ ਦੇਰ ਬਾਅਦ ਐਸਐਸਪੀ ਦੇ ਘਰ ਗਾੜੀ, ਭਾਵੇਂ ਮੰਜੀ ਡਾਹ ਕੇ ਸੌਂ ਜਾ ਬੂਹੇ ਗਾੜੀ, ਮੈਨੂੰ ਫੜ ਕੇ ਅੰਦਰ ਦੇ ਦੇਣ, ਜਿੱਥੇ ਮੇਰਾ ਚੇਅਰਮੈਨ ਆ ਉੱਥੇ ਮੈਨੂੰ ਵੀ ਸੁੱਟ ਦੇਣ। ਗੱਲ ਇੰਨੀ ਕੀ ਹੈ। ਸਾਡਾ ਐਮਐਲਏ।